ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਲੱਖਾ ਮਾਨ। ਮੈਂ ਤੁਹਾਨੂੰ ਸਾਰੇ ਵੀਰ ਭੈਣ ਭਰਾਵਾਂ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਕਰਦਾ, ਤੁਹਾਨੂੰ ਪਤਾ ਵੀ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਆ, 5.5 ਸਾਲ ਤੋਂ ਮੇਰੇ ਡਾਇਲਸਿਸ ਚੱਲ ਰਹੇ ਨੇ। ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦਾ ਹੈਗਾ, ਕਿਉਂਕਿ ਪਹਿਲਾਂ ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਸੀਗਾ, ਘਰ ਦੀ ਆਈ ਚਲਾਈ ਚੱਲੀ ਜਾਂਦੀ ਸੀ। ਕੋਈ ਮੇਰੇ ਕੋਲ ਕਮਾਈ ਦਾ ਸਾਧਨ ਹੈ ਨਹੀਂ। ਦੋ ਮੇਰੇ ਬੱਚੇ ਨੇ, ਬੇਟਾ ਤੇ ਬੇਟੀ। ਬੇਟੀ ਮੇਰੀ ਸਰਕਾਰੀ ਸਕੂਲ ਕੁੜੀਆਂ ਵਾਲੇ 'ਚ ਗੋਨਿਆਣਾ ਮੰਡੀ ਪੜ੍ਹਦੀ ਹੈ, ਬੇਟਾ ਪ੍ਰਾਇਮਰੀ ਸਕੂਲ 'ਚ ਸਰਕਾਰੀ 'ਚ ਪਿੰਡ ਦੇ ਵਿੱਚ ਪੜ੍ਹਦਾ ਗਾ। ਉਹ ਤੀਜੀ ਕਲਾਸ ਦੇ ਵਿੱਚ ਹੈ ਤੇ ਬੇਟੀ ਮੇਰੀ ਛੇਵੀਂ ਕਲਾਸ ਦੇ ਵਿੱਚ ਹੈ। ਉਹਨਾਂ ਦੀ ਵੈਨ ਦੀ ਫੀਸ ਦੇਣੀ ਹੈ। ਮੇਰਾ ਗੋਨਿਆਣਾ ਮੰਡੀ ਤੋਂ ਪਿੰਡ 4 ਕਿਲੋਮੀਟਰ ਵੱਟ ਪੈ ਜਾਂਦਾ ਹੈਗਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕੁੜੀ ਦਾ ਕੰਮ ਹੈ, ਜ਼ਮਾਨਾ ਮਾੜਾ ਹੈਗਾ, ਰਾਹ ਸੁੰਨਾ ਪੈਂਦਾ, ਸਾਈਕਲ 'ਤੇ ਲੋਟ ਨਹੀਂ ਆਉਂਦਾ, ਨਹੀਂ ਤਾਂ ਸਾਈਕਲ ਦਾ ਕੋਈ ਪ੍ਰਬੰਧ ਕਰ ਲੈਂਦੇ। ਬੱਸਾਂ ਦੀ ਕੋਈ ਸਰਵਿਸ ਹੈ ਨਹੀਂ, ਇਸ ਕਰਕੇ ਵੈਨ ਜਾਂਦੀ ਸੀ। ਰਿਕੁਐਸਟ ਕਰਕੇ ਵੈਨ ਵਾਲੇ ਨੇ ਵੀ ਜਾਇਜ਼ ਪੈਸੇ ਮੈਨੂੰ ਕਰੇ ਆ। ਉਹਨਾਂ ਤੋਂ 800 ਰੁਪਈਆ ਲੈਂਦਾ ਤੇ ਮੈਥੋਂ ਘੱਟ ਰੁਪਈਆ ਲੈ ਲੈਂਦਾ, 500 ਰੁਪਈਆ ਮਹੀਨੇ ਦਾ ਲੈ ਲੈਂਦਾ ਗਾ। ਤੇ ਉਹਨਾਂ ਦੀ 3 ਮਹੀਨਿਆਂ ਦੀ ਫੀਸ ਖੜ੍ਹੀ ਹੈਗੀ। ਜੇ ਕੋਈ ਮੇਰਾ ਵੀਰ ਭੈਣ ਭਰਾ ਫੀਸ ਭਰ ਸਕਦਾ, ਉੱਤੇ ਮੈਂ ਮੇਰਾ ਕੰਟੈਕਟ ਨੰਬਰ ਮੈਂ ਬੋਲ ਵੀ ਦਿੰਦਾ ਤੇ ਪਾਊਂਗਾ, ਜ਼ਰੂਰ ਮੇਰੀ ਹੈਲਪ ਕਰਿਓ। ਗੂਗਲ ਪੇ, ਪੇਟੀਐਮ ਨੰਬਰ ਹੈ, ਲਖਵਿੰਦਰ ਸਿੰਘ ਦੇ ਨਾਂ 'ਤੇ ਹੈ, 9478394068, 9478394068। ਸਕਰੀਨ ਦੇ ਉੱਪਰ ਵੀ ਮੈਂ ਨੰਬਰ ਲਾਊਂਗਾ। ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਮੇਰੀ ਹੈਲਪ ਕਰਿਓ, ਕਿਉਂਕਿ ਬੱਚੇ ਦਾ ਭਵਿੱਖ ਬਣ ਜੇ, ਆਸ ਕਰਦਾ ਗਾ। ਤੇ ਸਾਰੇ ਮੇਰੇ ਵੀਰ ਭੈਣ ਭਰਾ ਜ਼ਰੂਰ ਮੇਰੀ ਮਦਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।